ਮਹਾਰਾਜ ਕਹਿੰਦੇ ਪੜ ਪੜ ਗੱਡੀ ਲੱਦੀਐ, ਪੜ ਪੜ ਭਰੀਐ, ਪੜੀਐ ਜੇਤੇ ਬਰਸ ਬਰਸ ਪੜੀਐ ਜੇਤੇ। ਮਹਾਰਾਜ ਸਾਹਿਬ ਜੀ ਕਹਿੰਦੇ ਕਮਾਓ ਭਾਈ, ਇਹ ਕਮਾਈ ਦੀ ਆ। ਤਾਂ ਮਹਾਰਾਜ ਨੇ ਅੰਮ੍ਰਿਤ ਛਕਾ ਕੇ ਦੋਹਰਾ ਪੜਤਾ, ਰਹਿਤ ਪਿਆਰੀ ਸਿੱਖ ਪਿਆਰਾ। ਵੀ ਇੱਥੇ ਵੀ ਨਾ ਕਿਤੇ ਤੂੰ ਕਹਿ ਦੀ ਵੀ ਹੁਣ ਛਕ ਲਿਆ ਤੇ ਹੁਣ ਆਪਾਂ ਤੇ ਮੁਕਤ ਆਂ। ਅਗਾੜਲਾ ਵੀ ਕੰਮ ਯਾਦ ਚੇਤੇ ਰੱਖੀ ਵੀ ਆ ਜਿਹੜੀ ਇਹਦੀ ਰਹਿਤ ਆ ਇਹਨੂੰ ਧਿਆਨ 'ਚ ਰੱਖੀ। ਆਓ ਹੁਣ ਮੈਂ ਨਿਰਮਲ ਪੰਥ ਤੋਂ ਅੰਮ੍ਰਿਤ ਤੱਕ ਦਾ ਸਫ਼ਰ ਆਪਾਂ ਚੱਲੀਏ। ਤੁਸੀਂ ਬੜਾ ਪਿਆਰ ਦਿੱਤਾ, ਬੜੀ ਦੂਰ ਤੱਕ ਲਾਈਵ ਰਾਹੀਂ ਸੰਗਤਾਂ ਨੇ ਦਰਸ਼ਨ ਕਰ ਲਏ। ਗੱਲ ਚੱਲਣ ਡਈ ਸੀ ਬਾਣੀ ਗੁਰੂ ਵਿੱਚ ਬਾਣੀ, ਗੁਰਬਾਣੀ ਕਹੈ ਪ੍ਰਤੱਖ। ਨਿਰਮਲ ਪੰਥ ਦੀ ਨੀਂਹ ਮੇਰੇ ਗੁਰੂ ਨਾਨਕ ਨੇ ਰੱਖੀ। ਤੇ ਭਗਤ ਮਾਲਾ 'ਚ ਜ਼ਿਕਰ ਆਉਂਦਾ ਵੀ ਜਦੋਂ ਵੀ ਫਿਰ ਮਹਾਰਾਜ ਨੇ ਰਬਾਬ ਚੁੱਕੀ, ਉਦਾਸੀਆਂ ਆਰੰਭ ਕੀਤੀਆਂ, ਵਿਦਵਾਨ ਨੇ ਕਲਮ ਵਿੱਚ ਜੀਵਨ ਪਰੋਤਾ, ਧਿਆਨ ਨਾਲ ਬੋਲਿਓ, ਇੱਕ ਸ਼ੇਰ 'ਚ ਜੀਵਨ। ਕਹਿੰਦਾ ਗੁਰੂ ਨਾਨਕ ਸਾਹਿਬ ਜੀ, ਕੌਣ ਕਹਿੰਦਾ ਤੂੰ ਬਾਗ ਦਾ ਮਾਲੀ ਨਹੀਂ? ਆ ਸਾਰਾ ਬਾਬੇ ਦਾ ਬਾਗ ਹੈ। ਅੱਜ ਕਈਆਂ ਦਾ ਜ਼ੋਰ ਲੱਗਾ ਇਸ ਬਾਗ ਨੂੰ ਉਜਾੜ ਦਈਏ, ਆਖੋ ਸਤਨਾਮ, ਇਸ ਬਾਗ ਨੂੰ ਖਤਮ ਕਰ ਦਈਏ, ਪਰ ਹੋਣਾ ਨਹੀਂ। ਇਹ ਮਹਾਰਾਜ ਨੇ ਪਹਿਲਾਂ ਹੀ ਬਚਨ ਕੀਤੇ ਆ। ਜੀ ਗੁਰੂ ਨਾਨਕ ਸਾਹਿਬ, ਕੌਣ ਕਹਿੰਦਾ ਤੂੰ ਬਾਗ ਦਾ ਮਾਲੀ ਨਹੀਂ, ਘਾਲਣਾ ਤੂੰ ਕਿਹੜੀ ਜੋ ਸਾਡੇ ਲਈ ਘਾਲੀ ਨਹੀਂ। ਭੁੱਖਿਆਂ ਦੀ ਖਾਤਰ ਬਾਪੂ ਤੋਂ ਚਪੇੜਾਂ ਖਾਧੀਆਂ, ਥੱਪੜ ਵੱਜਾ ਜ਼ੋਰ ਨਾਲ। ਅੱਜ ਗੋਰੇ ਵੀ ਤੁਹਾਡੇ ਫੈਨ ਅਮਰੀਕਾ ਕੈਨੇਡਾ 'ਚ ਕਹਿੰਦੇ ਆ, ਪੱਗਾਂ ਦਾੜ੍ਹੀਆਂ ਵਾਲੇ ਕੌਣ ਆ? ਇੱਥੇ ਤੇ ਸਾਰੇ ਪਾਣੀ ਵੀ ਮੁੱਲ ਦਾ, ਇਹ ਬਦਾਮਾਂ ਦੀਆਂ ਬੋਰੀਆਂ ਭਰ ਭਰ ਲੋਕਾਂ ਨੂੰ ਬੁੱਕ ਭਰ ਭਰ ਵੰਡਦੇ ਕੌਣ ਆ? ਕਿਰਦਾਰ ਚੋਂ ਮਹਿਕ ਆਉਂਦੀ ਨਾ ਤੁਹਾਡੇ, ਇਹ ਕੌਣ ਆ? ਆ ਗਾਤਰੇ ਚੋਲਿਆਂ ਵਾਲੇ। ਯੂਕਰੇਨ ਦੇ ਵਿੱਚ ਬੰਦੇ ਮਰ ਰਹੇ ਤੇ ਸਾਰੇ ਦੇਸ਼ਾਂ ਰਾਹ ਖੋਲ੍ਹੇ ਵੀ ਇੱਧਰ ਭੱਜੇ ਆਓ। ਉਥੋਂ ਦੇ ਵਸਨੀਕ ਦੂਜੇ ਦੇਸ਼ਾਂ ਨੂੰ ਭੱਜਣ ਦਾ ਤੇ ਬਾਬੇ ਨਾਨਕ ਦੇ ਗੁਰੂ ਗੋਬਿੰਦ ਸਿੰਘ ਦੇ ਪੁੱਤ ਉਹ ਮੌਤ ਤੋਂ ਭੱਜਣ ਦਾ ਤੇ ਮੌਤ ਵਿੱਚ ਜਾ ਕੇ ਸੇਵਾ ਕਰਨ ਦਾ। ਫਰਕ ਇੱਥੇ ਪੈਂਦਾ ਜੇ। ਸਾਡੇ ਬਾਪੂ ਨੇ ਨਿਆਰਾਪਣ ਦਿੱਤਾ ਆਪਾਂ ਨੂੰ। ਦੁਨੀਆ ਤੇ ਤਕਰੀਬਨ 100 ਚੋਂ 90% ਲੋਕ ਮੌਤ ਵੇਖ ਕੇ ਬੀਪੀ ਘਟ ਜਾਂਦਾ, ਬਾਥਰੂਮ ਨਿਕਲ ਜਾਂਦਾ, ਕੰਬ ਜਾਂਦੇ ਨੇ। 80-80 ਸਾਲ ਦੇ ਵੀ ਮੈਨੂੰ ਕੁਝ ਹੁੰਦਾ ਜਾਂਦਾ ਡਾਕਟਰ ਕੋਲ। ਇੱਕ ਗੁਰੂ ਗੋਬਿੰਦ ਸਿੰਘ ਦੀ ਇਹੋ ਜਿਹੀ ਤਸੀਰ, ਇਹੋ ਜਿਹੀ ਬਖਸ਼ਿਸ਼ ਹੈ, ਸਾਹਮਣੇ ਫਾਂਸੀ ਦਾ ਰੱਸਾ ਹੋਵੇ ਤੇ ਇਹ ਲੱਡੂ ਵੰਡਦੇ। ਆਹ ਫਰਕ ਜੇ ਤੁਹਾਡੇ ਨਿਆਰੇਪਨ 'ਚ। ਅੰਮ੍ਰਿਤ ਕੀ ਆ, ਇਹ ਤੇ ਚੱਲਣਾ ਆਪਾਂ।
ਧੰਨ ਮੇਰੇ ਸਤਿਗੁਰੂ ਮਹਾਰਾਜ ਜੀ ਤਰਸ ਕਰ ਰਹੇ ਨੇ। ਮਹਾਰਾਜ ਸਾਹਿਬ ਜੀ ਨੇ ਆਵਾਜ਼ ਮਾਰੀ, ਕਹਿੰਦੇ ਬਾਬਾ ਕੌਣ ਕਹਿੰਦਾ ਤੂੰ ਬਾਗ ਦਾ ਮਾਲੀ ਨਹੀਂ? ਬੋਲਿਓ ਘੱਲਣਾ ਤੂੰ ਕਿਹੜੀ ਜੋ ਸਾਡੇ ਲਈ ਭੁੱਖਿਆਂ ਦੀ ਖਾਤਰ ਪਿਤਾ ਤੋਂ ਚਪੇੜਾਂ, ਗਮੀਆਂ ਦੇ ਬਦਲੇ ਦੇ ਗਿਆ ਤੂੰ ਬਾਬਾ ਸਾਨੂੰ ਛਾਦੀਆਂ। ਬਾਲਾ ਤੇ ਮਰਦਾਨਾ ਦੋ ਵੀਰ ਕੈਸੇ ਚੁਣੇ ਤੈਂ, ਕੋਹੜੀਆਂ ਦੇ ਕੀਰਨੇ ਕੁੱਲੀਆਂ 'ਚ ਜਾ ਕੇ ਸੁਣੇ ਤੈਂ। ਅੱਜ ਗਰੀਬ ਦੀ ਬਾਂਹ ਨਹੀਂ ਫੜਦਾ ਕੋਈ। ਮੈਨੂੰ ਕੋਈ ਗੱਲ ਨਹੀਂ, ਹਰਜ ਨਹੀਂ, ਗੁਰਦੁਆਰੇ ਨੂੰ ਸੋਨਾ ਲਵਾ ਰਹੇ ਆ, ਗਰੀਬ ਦੀ ਛੱਤ ਕੌਣ ਪਾਊ? ਆਖੋ ਵਾਹਿਗੁਰੂ। ਸੋਚ ਕੇ ਵੇਖੋ, ਬਾਥਰੂਮਾਂ ਨੂੰ ਚਾਂਦੀ ਦਾ ਬੂਹਾ ਕੀ ਕਰਨਾ, ਕਿਸੇ ਦੇ ਬੱਚਿਆਂ ਦੀ ਫੀਸ ਦਿਓ। ਬੋਲੋ ਵਾਹਿਗੁਰੂ। ਕਿਰਤੀ ਦੀ ਝੁੱਗੀ ਵੇਖ ਕੇ ਉੱਥੇ ਹੀ ਜਾ ਕੇ ਟਿਕ ਗਿਓ, ਦੁਖੀਆਂ ਦੀ ਖਾਤਰ ਬਾਬਾ ਤੂੰ ਬਾਜ਼ਾਰਾਂ ਵਿੱਚ ਵਿਕ ਗਿਓ। ਬਾਬਾ ਜੀ ਵਿਕੇ ਵੀ ਇਤਿਹਾਸ, ਮੇਰੇ ਕੋਲ ਸਮਾਂ ਨਹੀਂ। ਆਪਣੀ ਛਾਪ ਤੇ ਗੜਵੀ ਸਾਧਾਂ ਨੂੰ ਫੜਾ ਆਉਂਦਾ ਸੀ, ਲਾਹ ਕੇ ਆਪਣੀ ਕੰਬਲੀ ਤੂੰ ਨੰਗਿਆਂ ਤੇ ਪਾ ਆਉਂਦਾ ਸੀ। ਦੁਨੀਆ ਦੇ ਨਕਸ਼ੇ ਤੇ ਵੱਖਰਾ ਹੀ ਮਨਜ਼ੂਮ ਸੀ, ਜਦੋਂ ਕੋਦਰੇ 'ਚ ਦੁੱਧ ਸੀ ਤੇ ਪੂੜੀਆਂ 'ਚ। ਇੰਨੀ ਕਥਾ ਬੜੀ ਮਲਕ ਭਾਗੋ ਦੇ ਚੁਬਾਰੇ, ਖੀਰ ਪੂੜੇ ਸਰੋਪੇ ਤੇ ਲਫਾਫੇ 'ਚ ਮਾਇਆ ਵੀ ਦਿੰਦਾ ਸੀ। ਆਖੋ ਵਾਹਿਗੁਰੂ। ਬਾਬੇ ਉਦੋਂ ਵੀ ਸੀ ਤੇ ਅੱਜ ਵੀ ਆ। ਅੱਜ ਅਸੀਂ ਵੀ ਵਿੱਚ ਹੀ ਆ ਜਾਂਦੇ, ਸਾਡੀ ਗੱਡੀ ਵੀ ਉੱਥੇ ਰੁਕਦੀ ਆ ਵੀ ਜਿੰਨੇ ਲਿਫਾਫੇ 'ਚ ਕੁਝ ਦੇਣਾ। ਆਖੋ ਵਾਹਿਗੁਰੂ। ਜਿੰਨੇ ਚੰਗਾ ਬਸਤਰ ਲੀੜਾ ਕੱਪੜਾ ਦੇਣਾ, ਪਰ ਮੇਰੇ ਗੁਰੂ ਨਾਨਕ ਨੇ ਇੱਦਾਂ ਨਹੀਂ ਕੀਤਾ। ਸਾਖੀ ਬਣੀ ਭਾਈ ਮਰਦਾਨੇ ਨੂੰ ਮਹਾਰਾਜ ਕਹਿੰਦੇ, ਭਾਈ ਮਰਦਾਨਿਆ ਗੁੱਸੇ ਆ? ਮਿੱਤਰ ਸੀ ਰੱਬ ਦਾ, ਰਾਗ ਬਣ ਕੇ ਨਾਲ ਬਹਿੰਦਾ ਸੀ ਉਹ ਤੇ ਕਥਾ ਬਣਾਈਆਂ ਸਾਡੇ ਭਲੇ ਨੂੰ, ਨਾ ਤੇ ਉਹ ਭੁੱਖਾ ਹੀ ਸੀ ਤੇ ਨਾ ਬੇਸਮਝ ਹੀ। ਨਾਨਕ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜਮਾਨਾ। ਮਹਾਰਾਜ ਸਾਹਿਬ ਉਹਦੀ ਖੇਡ ਵਰਤਾਉਂਦੇ, ਕਹਿੰਦੇ ਗੁੱਸੇ ਆ? ਕਹਿੰਦੇ ਨਹੀਂ ਬਾਬਾ ਗੁੱਸੇ ਨਹੀਂ, ਪਰ ਮੈਨੂੰ ਤੇਰੀ ਸਮਝ ਨਹੀਂ ਆਈ। ਇਹਦੀ ਟੁੱਟੀ ਮੰਜੀ ਤੇ ਲਾਲੋ ਦੀ ਬੈਠੇ, ਚਾਦਰ 'ਚ ਵੀ ਛੇਕ ਹੋਏ, ਸੁੱਕੀ ਰੋਟੀ ਜਿਹੜੀ ਟੁੱਟਿਆ ਵੀ ਨਹੀਂ ਟੁੱਟਣ ਦਈ, ਆ ਦੋ ਲਾਂਘਾਂ ਛੱਡ ਕੇ ਪਰਲੇ ਬੰਨੇ ਪੂੜੇ, ਖੀਰਾਂ, ਕੜਾਹ, ਜਲੇਬੀਆਂ ਤੇ ਕਈ ਕੁਝ ਹੈ। ਉਹਨੇ ਚਾਰ ਵਾਰ ਸੱਦਾ ਭੇਜਤਾ ਤੇ ਤੂੰ ਮੈਨੂੰ ਹੀ ਜਾ ਲੈਣ ਦੇ। ਬੜਾ ਵੱਡਾ ਮੈਸੇਜ ਸੀ ਜੀ ਇਸ ਕਥਾ ਵਿੱਚ, ਗੋਲੀ ਕਰਤਾ ਅੱਜ। ਆਖੋ ਵਾਹਿਗੁਰੂ। ਮਹਾਰਾਜ ਸਾਹਿਬ ਕਹਿੰਦੇ ਕੀ ਗੱਲ ਮਰਦਾਨਿਆ? ਕਹਿੰਦੇ ਬਾਬਾ ਇੱਥੇ ਸੁੱਕੀਆਂ ਤੇ ਐਵੇਂ ਬੈਠਾ ਏ, ਉੱਥੇ ਗੱਦੇ ਲੱਗੇ, ਪੂੜੇ ਛੋਲੀਆਂ ਸਾਰਾ ਕੁਝ ਮਿਲਦੇ ਆਈ ਤੇ ਨਾਲ ਮਾਇਆ ਵੀ ਮਿਲਦੀ ਹੈ। ਮਹਾਰਾਜ ਕਹਿੰਦੇ ਗੱਲ ਇਹ ਹੈ ਭਾਈ ਮਰਦਾਨਿਆ, ਆਪਾਂ ਕਰਤਾਰ ਦੇ ਘਰੋਂ ਡਿਊਟੀ ਲਵਾ ਕੇ ਆਏ ਆ, ਉਸ ਪਿਆਰੇ ਦਾ ਘਰ ਘਰ ਵਿੱਚ ਧਰਮਸ਼ਾਲਾ ਬਣਾਉਣਾ ਏ, ਤੇ ਜਿਹਦੇ ਘਰ ਵੱਲ ਤੂੰ ਉਂਗਲ ਕਰਦੇ ਆ ਉਹ ਧਰਮਸ਼ਾਲ ਨਹੀਂ, ਉਹ ਪਾਪ ਦਾ ਘਰ ਹੈ। ਉਹਦੇ ਘਰ ਜਿਹੜਾ ਪੈਸਾ ਆਉਂਦਾ ਉਹ 2 ਨੰਬਰ ਦਾ ਹੀ। ਇਹੀ ਸੀ ਨਾ ਕਥਾ ਜੀ। ਤੇ ਜੇ ਬੰਦਾ ਇੰਨੀ ਕਥਾ ਸੁਣ ਲੇ ਤੇ ਮੈਨੂੰ ਤੇ ਲੱਗਦਾ ਚੜ੍ਹਦੀ ਕਲਾ ਹੋ ਜਾਣੀ। ਵੀ ਜੇ ਸਾਨੂੰ ਸਾਰਿਆਂ ਨੂੰ ਯਕੀਨ ਆ ਜੇ ਹੱਕ ਦੀ ਕਿਰਤ ਕਰਨ ਤੇ, ਜਿਹਦੀ 2 ਲੱਖ ਤਨਖਾਹ ਵਾ, ਆਪਾਂ ਕੜੇ ਅੱਲੇ ਜਾਣਾ ਜੇ ਅੰਮ੍ਰਿਤ ਛਕਾ ਕੇ ਤੁਹਾਨੂੰ ਛੁੱਟੀ ਲੈਣੀ, ਆਖੋ ਵਾਹਿਗੁਰੂ। ਹਜੇ ਤੇ ਆਪਾਂ ਆਰੰਭ ਹੀ ਕੀਤਾ ਵੀ ਮਾਫੀ ਦਿਓ, ਮੈਂ ਵੀ ਤੁਹਾਡਾ, ਤੁਸੀਂ ਮੇਰੇ ਹੋ, ਆਪਾਂ ਸਾਰੇ ਉਹਦੇ ਬਾਪੂ ਦੇ। ਅਸੀਂ ਸਿੱਖ ਹੀ ਨਹੀਂ ਬਣ ਪਾਏ ਬਾਬਾ ਜੀ। ਸਿੰਘ ਬੜਾ ਔਖਾ ਬਣਨਾ ਸੀ। ਮੈਂ ਅੱਗੇ ਚੱਲਾਂ। ਮੇਰੇ ਪਾਤਸ਼ਾਹ ਕਹਿੰਦੇ ਇਹਦੀ ਰੋਟੀ 'ਚ 2 ਨੰਬਰ ਦਾ ਧੰਦਾ ਮਰਦਾਨਿਆ ਨਹੀਂ ਛਕਣਾ। ਫਿਰ ਉਸ ਬੰਦੇ ਨੂੰ ਵੀ ਦੁੱਖ ਲੱਗਾ। ਉਹਨੇ ਕਿਹਾ ਬਾਬਾ ਸਾਰੇ ਲੋਕ ਮੇਰੇ ਘਰੇ ਪਹੁੰਚੇ ਵੱਡੇ ਵੱਡੇ, ਪਰ ਤੂੰ ਕਿਉਂ ਨਹੀਂ ਆਉਂਦਾ, ਮੇਰੀ ਬੇਇੱਜ਼ਤੀ ਹੈ। ਮਹਾਰਾਜ ਕਹਿੰਦੇ ਗੱਲ ਇੱਕ ਹੈ, ਹੁਣ ਅਸੀਂ ਆਉਂਦੇ ਨਹੀਂ, ਤੂੰ ਕਹਿੰਦਾ ਹੈ ਵੀ ਮੇਰੀ ਬੇਇੱਜ਼ਤੀ ਹੁੰਦੀ ਹੈ, ਤੇ ਜੇ ਅਸੀਂ ਆ ਗਏ ਸਗੋਂ ਜ਼ਿਆਦੀ ਹੋ ਜਾਣੀ, ਆਖੋ ਏ। ਹੁਣ ਤੂੰ ਰਹਿਣ ਦੇ, ਸਗੋਂ ਤੇਰਾ ਇੱਜ਼ਤ ਮਾਣ ਬਣਿਆ, ਨਾ ਸਾਨੂੰ ਨਾ ਸੱਦ, ਇਹੋ ਸੱਚ ਸਭਨਾ ਕਾ ਖਸਮ ਹੈ ਜਿਸ ਬਖਸ਼ੇ। ਉਹ ਕਹਿੰਦਾ ਨਹੀਂ ਬਾਬਾ ਜੀ, ਮਾਰੇ ਬੇਇੱਜ਼ਤੀ ਕਿਉਂ ਹੋਣੀ? ਕਹਿੰਦੇ ਤੂੰ ਸਾਨੂੰ ਘਰੇ ਲਿਜਾਣਾ ਤੇ ਤੂੰ ਸਾਨੂੰ ਰੋਟੀ ਖਵਾਉਣੀ ਆ, ਤੇ ਅਸੀਂ ਤੇਰੀ ਰੋਟੀ ਖਾਣ ਤੋਂ ਪਹਿਲਾਂ ਪੁੱਛਣਾ ਵੀ ਇਹ ਕਿਹੜੀ ਕਮਾਈ ਦੀ ਆ, ਤੇ ਤੂੰ ਮੰਨਣਾ ਨਹੀਂ ਤੇ ਫਿਰ ਸਾਨੂੰ ਕਲਾ ਵਿਖਾਉਣੀ ਪੈਣੀ। ਕਲਾ ਵਿਖਾਉਣੀ ਨਾ, ਉਹ ਵਿਖਾਈ ਵੀ ਮਹਾਰਾਜ। ਫਿਰ ਸਾਰਿਆਂ ਸਾਹਮਣੇ ਪ੍ਰਤੱਖ ਰੋਟੀ ਨੱਪੀ ਤੇ ਲਹੂ ਪ੍ਰਗਟ ਕੀਤਾ। ਸਾਡੇ ਵਾਲੇ ਇੱਥੇ ਰੌਲਾ ਪਾ ਕੇ ਬਹਿ ਗਏ, ਕਥਾ ਵੱਜ ਗਈ, ਓਏ ਜੀ ਓਏ ਹੋਏ ਹੋਏ, ਉਹ ਬਾਬੇ ਨੇ ਤੇ ਇਦਾਂ ਕੀਤਾ ਨਹੀਂ, ਇਹ ਤੇ ਝੂਠ ਹੋਏ, ਛੱਡੋ ਖਹਿੜਾ, ਉਹਦਾ ਪਰਕਰਮ ਤੇ ਸਮਝੋ। ਨਾ ਨਿਕਲਿਆ ਹੋਵੇ ਦੁੱਧ ਦਹੀਂ ਕੁਝ ਵੀ, ਗੁਰੂ ਸਾਹਿਬ ਸਮਰੱਥ ਆ, ਕਰ ਸਕਦੇ ਆ। ਅਸੀਂ ਇੱਥੇ ਲਿਆ ਕੇ ਇਸ ਚੀਜ਼ ਨੂੰ ਰਿਜੈਕਟ ਕਰ ਸੁੱਟਿਆ ਜੀ, ਬਾਬੇ ਨੇ ਗਲਤ ਕਥਾ ਸੁਣਾਤੀ, ਰੋਟੀ 'ਚ ਤੇ ਕਰਾਮਾਤ ਹੋ ਗਈ, ਤੇ ਫਿਰ ਪ੍ਰਗਟ ਕਿੱਦਾਂ ਕਰਨਾ ਸੀ ਬਾਬੇ? ਅਗਿਆਨ ਥੋੜਾ ਕੋਈ ਆਖੇ ਲੱਗਦਾ ਵਾ। ਜਿੰਨਾ ਚਿਰ ਕਲਾ ਨਹੀਂ ਵਰਤਦੀ ਓਨਾ ਚਿਰ ਕੁਝ ਨਹੀਂ ਮਿਲਦਾ। ਆ ਕਿੰਨੇ ਆਪਾਂ ਬੈਠੇ, ਹਰ ਇੱਕ ਮੇਰੀ ਭੈਣ ਵੀਰ ਨਾਲ ਮੇਰੇ ਨਾਲ ਵੀ ਕੋਈ ਕਲਾ ਵਰਤੀ ਗੁਰੂ ਸਾਹਿਬ ਦੀ, ਜੋ ਮੈਂ ਅੱਜ ਤੁਹਾਡੇ ਸਾਹਮਣੇ ਬੈਠਾ। ਹਰ ਇੱਕ ਦੀ ਜ਼ਿੰਦਗੀ 'ਚ ਗੁਰੂ ਕਲਾ ਵਰਤਾਉਂਦਾ ਤੇ ਬੰਦੇ ਦਾ ਵਿਸ਼ਵਾਸ ਪੱਕਾ ਹੁੰਦਾ, ਨਹੀਂ ਤੇ ਨਹੀਂ ਹੁੰਦਾ। ਐਵੇਂ ਨਹੀਂ ਸਪੀਕਰ 'ਚ ਆਪਾਂ ਬੋਲਣ ਦਾ ਵੀ ਇਹਦੇ ਘਰ 'ਚ ਸਭ ਕੁਝ, ਜੇ ਨਾਮ ਜਪੋ ਅੰਮ੍ਰਿਤ ਛਕੋ। ਜੇ ਕੋਈ ਮੈਨੂੰ ਪੁੱਛ ਲੇ ਬਾਬਾ ਤੈਨੂੰ ਕੁਝ ਮਿਲਿਆ, ਤੇ ਫਿਰ ਮੈਂ ਤਾਂ ਹੀ ਦੱਸੂਗਾ ਨਾ, ਮਿਲਿਆ ਕਰਕੇ ਤੇ ਕਹਿ ਰਿਹਾ ਵੀ ਆ ਜਾਓ। ਹਰ ਇੱਕ ਨਾਲ ਗੁਰੂ ਵਰਤਦਾ ਕਿਸੇ ਨਾ ਕਿਸੇ ਰੂਪ 'ਚ, ਉਹਦੀ ਸ਼ਰਧਾ ਬੰਨ੍ਹਦਾ। ਉੱਥੇ ਫਿਰ ਸਾਰਿਆਂ ਸਾਹਮਣੇ ਮਹਾਰਾਜ ਨੇ ਉਹਦੀ ਰੋਟੀ ਪ੍ਰਤੀਤ ਪੈਦਾ ਕੀਤੀ, ਕਹਿੰਦੇ ਵੇਖ ਲਾ, ਇੱਧਰ ਦੁੱਧ ਤੇ ਇੱਧਰ ਲਹੂ ਵਰਤਿਆ। ਗੱਲ ਦੁੱਧ ਤੇ ਲਹੂ ਦੀ ਨਹੀਂ, ਗੱਲ ਮਹਾਰਾਜ ਦੇ ਮੈਸੇਜ ਦੀ ਸੀ ਵੀ ਤੇਰੀ ਕਿਰਤ 2 ਨੰਬਰ ਦੀ ਆ। ਹੁਣ ਆਪਣੇ ਚੋਂ ਕਿੰਨੇ ਐਸੇ ਵੀਰ ਆ ਜਿਨ੍ਹਾਂ ਅੰਮ੍ਰਿਤ ਛਕਿਆ ਵਾ, ਜੌਬ ਵੀ ਕਰਦੇ, ਗੁਸਤਾਖੀ ਮਾਫ, ਪਰ ਰਿਸ਼ਵਤ ਕਿਉਂ ਲੈਂਦੇ?
ਕੋਈ ਮਹਾਰਾਜ ਨੇ ਵੱਖਰਾ ਅੰਮ੍ਰਿਤ ਨਹੀਂ ਛਕਾਇਆ। ਮੈਂ ਅੱਗੇ ਚੱਲਾਂ, ਪਹਿਲੀ ਗੱਲ ਤੇ ਨੇੜੇ ਕਰ ਲਿਓ ਥੋੜਾ ਜਿਹਾ, ਤੁਸੀਂ ਪਿਆਰ ਵਾਲੇ ਬੈਠੇ ਹੋ। ਗੁਰੂ ਸਾਹਿਬ ਆਪਣੀ ਰਬਾਬ ਲੈ ਕੇ ਸੁਲਤਾਨਪੁਰੋਂ ਨਿਕਲੇ, ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ, ਪ੍ਰਚਾਰ ਹੀ ਕੀਤਾ ਨਾ। ਜਦੋਂ ਬਾਬੇ ਦੀ ਰਬਾਬ ਫਿਰਦੀ ਸੀ ਨਾ, ਰੱਬ ਆਪ ਸੀ। ਹੁਣ ਆਪਾਂ ਨੂੰ ਬੈਨਰ ਛਪਾਉਣੇ ਪੈਂਦੇ, ਸੱਦਾ ਦੇਣਾ ਪੈਂਦਾ, ਕਿਉਂਕਿ ਆਪਣੇ ਕੋਲ ਇੰਨਾ ਹਜੇ ਹੈ ਨਹੀਂ। ਆਪਾਂ ਇੱਕ ਤਰਲਾ ਲੈ ਰਹੇ, ਪਰ ਗੁਰੂ ਨਾਨਕ ਰੱਬ ਸੀ। ਤੇ ਪ੍ਰੋਫੈਸਰ ਗੰਗਾ ਸਿੰਘ ਕਹਿੰਦੇ, ਰੱਬੀ ਰਬਾਬ ਜਾਂ ਕੰਨੀ ਪਈ ਤੇਰੀ। ਜਿੱਥੇ ਬਾਬਾ ਗਾਉਂਦਾ ਸੀ ਨਾ, ਭਾਈ ਸਾਹਿਬ ਜਦੋਂ ਪੋਟੇ ਤੇ ਹੱਥ ਰੱਖਦੇ ਸੀ, ਆਵਾਜ਼ ਮਾਰਨ ਦੀ ਲੋਕ ਨਹੀਂ, ਜਿਹੜਾ ਸੁਣਦਾ ਦੀਵਾਨਾ ਹੋ ਜਾਂਦਾ ਸੀ। ਤੁਰਿਆ ਜਾਂਦਾ ਵੀ ਕੀਲ ਕੇ ਲੈ ਆਉਂਦੇ ਸੀ, ਜਿੱਦਾਂ ਸੱਪ ਆਉਂਦਾ ਬੀਣ ਤੇ, ਫੁੱਲ ਭੌਰਾ ਫੁੱਲ ਤੇ, ਪਤੰਗਾ ਦੀਵੇ ਤੇ, ਚਕੋਰ ਚੰਦਰਮਾ ਤੇ। ਉਹ ਬਾਬਾ ਹੀ ਕਾਹਦਾ ਜੇ ਪਿਆਰ ਵਿੱਚ ਕੋਈ ਤੁਰ ਕੇ ਆਵੇ ਹੀ ਨਾ। ਛੋਹ ਹੀ ਇਹੋ ਜਿਹੀ ਸੀ, ਰੱਬੀ ਰਬਾਬ ਜਾਂ ਕੰਨੀ ਪਈ ਤੇਰੀ, ਲੱਖਾਂ ਸੰਭਲ ਗਏ ਠੋਕਰਾਂ ਖਾਣ ਵਾਲੇ। ਮੱਕਾ ਮਨ ਤੂੰ ਜਿਨ੍ਹਾਂ ਦਾ ਫੇਰ ਦਿੱਤਾ, ਪੱਕੇ ਮੋਮਨ ਬਣੇ ਈਮਾਨ ਵਾਲੇ। ਤੈਨੂੰ ਵੇਂਹਦਿਆਂ ਸਾਰ ਹੀ ਮੋਮ ਹੋ ਗਏ। ਜਿੱਦੇ ਸੁਣਨੇ ਸੁੰਨ ਹੋ ਗਏ, ਚੇਤਾ ਹੀ ਭੁੱਲ ਗਿਆ ਟਾਈਮ ਦਾ, ਘੜੀਆਂ ਦਾ, ਵੀ ਬੈਠੇ ਕਿੱਥੇ। ਆਖੋ ਸਤਨਾਮ ਸ੍ਰੀ। ਇਹੋ ਜਿਹੀ ਅੰਦਰ ਠੰਡ ਵਰਤਾਈ ਮਹਾਰਾਜ ਨੇ। ਜਦੋਂ ਸੰਗਤ ਇਕੱਠੀ ਹੋ ਗਈ ਨਾ, ਵਾਹਵਾ ਇਕੱਠ ਬਣ ਗਿਆ, ਰਬਾਬ ਸੰਕੋਚੀ, ਫਿਰ ਸਾਰੇ ਕਹਿੰਦੇ, ਬਾਬਾ ਤੂੰ ਕੌਣ ਆ, ਕਿੱਥੋਂ ਆਇਆ ਏ? ਫਿਰ ਮਹਾਰਾਜ ਦੱਸਦੇ ਸੀ ਕਿ ਸਾਨੂੰ ਦਾਸ ਨਾਨਕ ਕਹਿੰਦੇ ਆ, ਨਿਰੰਕਾਰ ਦੇ ਦੇਸ਼ੋਂ ਆਏ ਆ ਤੇ ਟੁੱਟੇ ਹੋਇਆਂ ਨੂੰ ਨਿਰੰਕਾਰ ਦੇ ਨਾਲ ਜੋੜਨ ਆਏ ਆ, ਟੁੱਟੇ ਹੋਇਆਂ ਨੂੰ ਜੋੜਨ ਆਏ ਆ। ਤੇ ਮਹਾਰਾਜ ਸਾਹਿਬ ਜੀ ਬੜਾ ਸਕੂਨ ਮਿਲਿਆ, ਸਾਨੂੰ ਵੀ ਜੋੜੋ। ਉੱਥੇ ਫਿਰ ਮੰਗ ਕੀਤੀ ਜਾਂਦੀ ਸੀ, ਸਾਨੂੰ ਸਿੱਖੀ ਦੇ ਦਿਓ।